ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਡੇ ਸਿੱਖ ਧਰਮ ਦੇ ਵਿੱਚ ਨਾ ਬੜੇ ਲੋਕਾਂ ਨੂੰ ਤੇ ਬੜੇ ਧਰਮ ਦੇ ਪ੍ਰਚਾਰਕਾਂ ਨੂੰ ਵੀ ਭੁਲੇਖਾ ਆ ਵੀ ਸ਼ਾਇਦ ਕਲਕੀ ਅਵਤਾਰ ਜਿਹੜਾ ਉਹ ਦਸਵੇਂ ਪਾਤਸ਼ਾਹ ਦਾ ਹੋਣਾ ਤੇ ਉਹਨੇ ਆ ਕੇ ਖਾਲਸਾ ਰਾਜ ਪੈਦਾ ਕਰਨਾ। ਪਰ ਉਹ ਜਿਹੜਾ ਅਵਤਾਰ ਹੈ ਉਹ ਵਿਸ਼ਨੂੰ ਦਾ ਚੌਵੀਵਾਂ ਅਵਤਾਰ ਹੈ ਤੇ ਉਹਦੇ ਨਾਲ ਸਿੱਖਾਂ ਦਾ ਕੋਈ ਸਬੰਧ ਨਹੀਂ। ਤੇ ਉਹਨੇ ਆ ਕੇ ਆਪਦਾ ਧਰਮ ਚਲਾਉਣਾ, ਇਹ ਦਸਮ ਗ੍ਰੰਥ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਤੇ ਆਪਣਾ ਹੀ ਨਾਮ ਜਪਾਉਣਾ। ਤੇ ਫਿਰ ਉਹਨੂੰ ਹੰਕਾਰ ਹੋ ਜਾਣਾ ਬਹੁਤ ਜ਼ਿਆਦਾ, ਫਿਰ ਮਹਿੰਦੀ ਹੋਣਾ ਤੇ ਮਹਿੰਦੀ ਨੇ ਉਹਨੂੰ ਮਾਰ ਦੇਣਾ। ਤੇ ਫਿਰ ਮਹਿੰਦੀ ਦੀ ਜਿਹੜੀ ਮੌਤ ਆ ਬੜੀ ਭਿਆਨਕ ਹੈ, ਕਈ ਕੁਝ ਉਹਦੇ ਬਾਰੇ ਲਿਖਿਆ। ਅਖੀਰ 'ਤੇ ਜਾ ਕੇ ਉਹਦੇ ਕੰਨ ਦੇ ਵਿੱਚ ਇੱਕ ਕੀੜਾ ਵੜਨਾ ਆ, ਜਿਹਦੇ ਕਰਕੇ ਉਹਦੀ ਮੌਤ ਹੋਣੀ ਹੈ। ਤੇ ਇਹ ਜਿਹੜਾ ਸਿੱਖਾਂ ਦੇ ਵਿੱਚ ਭਰਮ ਭੁਲੇਖਾ ਪਾਇਆ ਜਾ ਰਿਹਾ, ਪਹਿਲੀ ਤੇ ਮੇਰਾ ਖਿਆਲ ਹੈ ਵੀ ਜਿਹੜੇ ਬੰਦੇ ਇਸ ਚੀਜ਼ ਦਾ ਕਲਗੀ ਅਵਤਾਰ ਬਾਰੇ ਜਾਂ ਆਮ ਲੋਕਾਂ 'ਚ ਗੱਲਾਂ ਕਰਦੇ ਆ ਜਾਂ ਪ੍ਰਚਾਰ ਕਰਦੇ ਆ, ਮੇਰਾ ਖਿਆਲ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਕਿੰਨੇ ਅੰਗ ਤੋਂ ਦਸਮ ਗ੍ਰੰਥ ਦੇ ਵਿੱਚ ਸ਼ੁਰੂ ਹੁੰਦਾ ਤੇ ਕਿੰਨੇ ਅੰਗ 'ਤੇ ਜਾ ਕੇ ਉਹਦੀ ਸਮਾਪਤੀ ਹੁੰਦੀ ਹੈ। ਸੋ ਮੈਂ ਬਹੁਤ ਸਾਲ ਪਹਿਲਾਂ ਵੀ ਸਾਰਾ ਡਿਟੇਲ ਦੇ ਨਾਲ ਪੜ੍ਹਿਆ ਸੀਗਾ ਤੇ ਹੁਣ ਵੀ ਮੈਂ ਦੁਬਾਰੇ ਫੇਰ ਮੋਟਾ ਮੋਟਾ ਦੁਬਾਰੇ ਪੜ੍ਹਿਆ ਆ ਵੀ ਕਿਤੇ ਮੈਨੂੰ ਕੋਈ ਭੁਲੇਖਾ ਨਾ ਹੋਵੇ ਜਾਂ ਕੋਈ ਵੀ ਇੱਦਾਂ ਦੀ ਗੱਲ ਨਾ ਹੋਵੇ। ਸੋ ਸਾਰਾ ਮੈਂ ਪੜ੍ਹਿਆ ਡਿਟੇਲ ਦੇ ਨਾਲ ਤਕਰੀਬਨ ਮੋਟਾ ਮੋਟਾ ਦੁਬਾਰੇ ਫੇਰ। ਤੇ ਮੈਂ ਖੁੱਲ੍ਹਾ ਚੈਲੰਜ ਕਰਦਾ ਇਸ ਬਾਰੇ ਵੀ ਜੇ ਕਿਸੇ ਨੇ ਇਸ ਬਾਰੇ ਡਿਬੇਟ ਵੀ ਕਰਨੀ ਹੋਵੇ ਤੇ ਆ ਜਾਓ, ਖੁੱਲ੍ਹਾ ਮੈਦਾਨ ਆ। ਜਾਂ ਜੇ ਡਿਬੇਟ ਨਹੀਂ ਕਰਨੀ, ਜਾਂ ਜਿਵੇਂ ਹੁੰਦਾ ਕਈ ਲੋਕੀ ਕਿਸੇ ਦੀਆਂ ਪੁਰਾਣੀਆਂ ਵੀਡੀਓ ਸ਼ੇਅਰ ਕਰਨ ਲੱਗ ਪੈਂਦੇ ਆ ਜੀ, ਆ ਫਲਾਣਿਆਂ ਨੇ ਇੱਦਾਂ ਬੋਲਿਆ ਸੀ, ਫਲਾਣਿਆਂ ਨੇ ਇੱਦਾਂ ਬੋਲਿਆ ਸੀ, ਉਹ ਤੁਸੀਂ ਜੇ ਵੀਡੀਓ ਵੂਡੀਓ ਵੀ ਕੋਈ ਸ਼ੇਅਰ ਕਰਨੀ ਆ ਉਹ ਕਰ ਲਓ। ਤੇ ਫਿਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੇਰਾ ਟਾਈਮ ਲੱਗਿਆ, ਮੈਂ ਡਿਟੇਲ ਨਾਲ ਤੁਹਾਨੂੰ ਸਕਰੀਨ 'ਤੇ ਸਾਰਾ ਕੁਝ ਦਿਖਾ ਕੇ ਜਿੰਨੀ ਵਾਰੀ ਵੀ ਕਲਕੀ ਅਵਤਾਰ ਦਾ ਜਾਂ ਨੇਕਲੰਕ ਅਵਤਾਰ ਦਾ ਜਾਂ ਨੇਕਲੰਕ ਸ਼ਬਦ ਕਿਹਾ ਆ, ਤੇ ਜਿਵੇਂ ਜਾਪ ਸਾਹਿਬ ਦੇ ਵਿੱਚ ਵੀ ਆਉਂਦਾ ਕਲੰਕੰ ਬਿਨਾਂ ਨੇਕਲੰਕੀ ਸਰੂਪੇ, ਉਹ ਉੱਥੇ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਹੋ ਰਹੀ ਹੈ ਵੀ ਜਿੱਥੇ ਵੀ ਇਹ ਲਫ਼ਜ਼ ਆ ਰਹੇ ਨੇ ਉੱਥੇ ਕਿਹਦੀ ਗੱਲ ਹੋ ਰਹੀ ਹੈ। ਉਹ ਉਹ ਕੀ ਅਕਾਲ ਪੁਰਖ ਵਾਹਿਗੁਰੂ ਨੂੰ ਕਿਹਾ ਵੀ ਤੂੰ ਹੀ ਨੇਕਲੰਕ ਆ, ਜਾਂ ਭੱਟਾਂ ਦੇ ਵੀ ਆਉਂਦਾ ਆ ਜ਼ਿਕਰ ਬਾਣੀ ਦੇ ਵਿੱਚ, ਜਾਂ ਹੋਰ ਜਿੱਥੇ ਵੀ ਕਿਤੇ ਉਹ ਜ਼ਿਕਰ ਆਉਂਦਾ, ਮੈਂ ਸਾਰੇ ਤੁਹਾਨੂੰ ਡਿਟੇਲ ਨਾਲ ਦਿਖਾ ਦਾਂਗਾ। ਤੇ ਇਹ ਜਿਹੜਾ ਕਲਕੀ ਅਵਤਾਰ ਹੈ ਇਹਦੇ ਬਾਰੇ ਵੀ ਤੁਹਾਨੂੰ ਡਿਟੇਲ ਨਾਲ ਮਤਲਬ ਕਿ ਸਾਰਾ ਕੁਝ ਸਕਰੀਨ 'ਤੇ ਦਿਖਾ ਦਾਂਗਾ। ਜੇ ਮਤਲਬ ਕਿ ਜੇ ਕਿਸੇ ਨੇ ਜੋ ਵੀ ਕਰਨਾ ਉਹ ਕਰ ਸਕਦਾ, ਆਪਣੀ ਰਾਏ ਸ਼ੇਅਰ ਕਰ ਸਕਦਾ, ਜੋ ਵੀ ਕਰ ਸਕਦਾ। ਫਿਰ ਉਹਦੀ ਜਿਹੜੀ ਸਾਰੀ ਸੱਚਾਈ ਹੈ ਉਹ ਮੈਂ ਤੁਹਾਨੂੰ ਸਕਰੀਨ 'ਤੇ ਸਾਰਾ ਕੁਝ ਦਿਖਾ ਕੇ ਨਾਲ ਐਨ ਮਤਲਬ ਕਿ ਡਿਟੇਲ ਨਾਲ ਦਿਖਾਵਾਂਗਾ ਵੀ ਉਹ ਵਿਸ਼ਨੂੰ ਦਾ ਅਵਤਾਰ ਹੋਣਾ, ਉਹਨੇ ਆਪਣਾ ਧਰਮ ਚਲਾਉਣਾ, ਆਪਣਾ ਨਾਮ ਜਪਾਉਣਾ ਤੇ ਅੱਜ ਤੋਂ ਤਕਰੀਬਨ ਚਾਰ ਲੱਖ ਸਾਲ ਬਾਅਦ ਹੋਣਾ ਆ।
ਜਦੋਂ ਸਤਯੁਗ ਆਉਣ ਵਾਲਾ ਹੋਣਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਵੀ ਯੁੱਗ ਬਦਲੇ ਆ, ਪਹਿਲਾਂ ਸਤਯੁਗ ਸੀ ਅਤੇ ਫਿਰ ਤ੍ਰੇਤਾ ਆ ਗਿਆ, ਦੁਆਪਰ ਬਾਅਦ 'ਚੋਂ ਆਇਆ, ਹਾਂਜੀ, ਹੁਣ ਕਲਯੁੱਗ ਹੈ। ਅਤੇ ਜਦੋਂ ਦਾ ਕ੍ਰਿਸ਼ਨ ਗਿਆ ਉਦੋਂ ਦਾ ਕਲਯੁੱਗ ਮਤਲਬ ਕਿ ਸ਼ੁਰੂ ਹੋਇਆ, ਕੋਈ ਪੰਜ ਕੁ ਹਜ਼ਾਰ ਸਾਲ ਹੋਇਆ ਕ੍ਰਿਸ਼ਨ ਜੀ ਨੂੰ ਇਹ ਧਰਤੀ ਤੋਂ ਗਿਆ ਨੂੰ। ਅਤੇ ਕਲਯੁੱਗ ਦੀ ਤਕਰੀਬਨ ਸਵਾ ਚਾਰ ਲੱਖ ਵਰ੍ਹਾ ਉਮਰ ਹੈ। ਸੋ ਅਖੀਰ 'ਤੇ ਜਾ ਕੇ ਉਦੋਂ ਹੋਣਾ ਜਦੋਂ ਸਤਯੁਗ ਆਉਣ ਵਾਲਾ ਹੋਣਾ, ਉਹਦੇ ਤੋਂ ਬਾਅਦ ਦਸ ਲੱਖ ਕੁਝ ਸਾਲ ਮਤਲਬ ਕਿ ਸਤਯੁਗ ਦਾ ਸਮਾਂ ਆ, ਹਾਂਜੀ। ਸੋ ਉਹ ਸਾਰਾ ਕੁਝ ਮਹਾਰਾਜ ਸਾਹਿਬ ਜੀ ਨੇ ਉਹ ਦਸਮ ਗ੍ਰੰਥ ਦੇ ਵਿੱਚ ਲਿਖਿਆ ਹੋਇਆ। ਮੈਂ ਦੁਬਾਰੇ ਫੇਰ ਕਹਿੰਦਾ, ਜਿਹੜੇ ਬਹੁਤੇ ਗੱਲਾਂ ਕਰਦੇ ਸ਼ਾਇਦ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਕਿੰਨੇ ਅੰਗ ਤੋਂ ਸ਼ੁਰੂ ਹੁੰਦਾ ਉਹ ਅਵਤਾਰ ਦਾ ਜ਼ਿਕਰ ਅਤੇ ਕਿੰਨੇ ਅੰਗ 'ਤੇ ਸਮਾਪਤ ਹੁੰਦਾ। ਅਤੇ ਜੇ ਕਿਸੇ ਨੇ ਗੁਰਮੁਖ ਪਿਆਰੇ ਨੇ ਪੜ੍ਹਨਾ ਹੋਵੇ, ਪੜ੍ਹ ਵੀ ਸਕਦੇ ਤੁਸੀਂ ਔਨਲਾਈਨ, ਜੋ ਪੰਕਤੀਆਂ ਕੋਈ ਗੱਲ ਕਰਦੇ ਆ ਉਹ ਸਰਚ ਕਰਕੇ, ਪਰ ਸਰਚ ਕਰਕੇ ਫਿਰ ਸ਼ੁਰੂ 'ਤੇ ਜਾਇਓ ਵੀ ਸ਼ੁਰੂ ਕਿੱਥੋਂ ਹੋ ਰਿਹਾ ਅਤੇ ਸਮਾਪਤੀ ਤੱਕ ਉਹਨੂੰ ਪੜ੍ਹਿਓ, ਹਾਂਜੀ। ਅਤੇ ਇਹ ਜਿਹੜਾ ਭੁਲੇਖਾ ਸਾਡੇ ਸਿੱਖਾਂ ਦੇ ਮਨਾਂ ਦੇ ਵਿੱਚ ਪਾਇਆ ਜਾ ਰਿਹਾ ਜਾਂ ਪਿਆ ਹੋਇਆ ਵੀ ਉਹ ਸ਼ਾਇਦ ਦਸਵੇਂ ਪਾਤਸ਼ਾਹ ਦਾ ਹੋਣਾ ਜਾਂ ਉਹਨੇ ਆ ਕੇ ਖਾਲਸਾ ਰਾਜ ਪੈਦਾ ਕਰਨਾ, ਇਹ ਗੱਲਾਂ ਆਪਣੇ ਮਨ 'ਚੋਂ ਕੱਢ ਦਿਓ। ਮਹਾਰਾਜ ਸਾਹਿਬ ਨੇ ਖਾਲਸਾ ਜਿਹੜਾ ਪ੍ਰਗਟ ਹੋਇਆ, ਪ੍ਰਗਟਿਓ ਪਰਮਾਤਮ ਕੀ ਮੌਜ, ਅਤੇ ਤੁਹਾਨੂੰ ਸੰਤ ਸਿਪਾਹੀ ਬਣਾਇਆ ਸੀਗਾ, ਅਤੇ ਤੁਸੀਂ ਫੇਰ ਉਹੋ ਜਿਹੇ ਹੀ ਬਣਦੇ ਜਾ ਰਹੇ ਆ ਜਿਹੋ ਜਿਹੇ ਲੋਕ ਪਹਿਲਾਂ ਸੀਗੇ, ਜਿਨ੍ਹਾਂ ਬਾਰੇ ਜ਼ਿਕਰ ਕੀਤਾ ਸੀ ਮਹਾਰਾਜ ਨੇ, ਛਤਰੀਆਂ ਕਾ ਧਰਮ ਛੋਡਿਆ ਮਲੇਛ ਭਾਖਿਆ ਗਈ। ਵੀ ਜਿਵੇਂ ਛਤਰੀ ਸੀਗੇ ਜਿਹੜੇ ਸ਼ਸਤਰਧਾਰੀ ਸੀ, ਉਹਨਾਂ ਨੇ ਆਪਣਾ ਧਰਮ ਛੱਡ ਦਿੱਤਾ, ਸ਼ਸਤਰ ਛੱਡ ਦਿੱਤੇ, ਫਿਰ ਮਲੇਛਾਂ ਦਾ ਰਾਜ ਹੋ ਗਿਆ, ਹਾਂਜੀ। ਅਤੇ ਅੱਜ ਦੀ ਡੇਟ ਦੇ ਵਿੱਚ ਸਿੱਖ ਧਰਮ ਵੀ ਜਿਹੜਾ ਉੱਧਰਲੇ ਪਾਸੇ ਨੂੰ ਜਾ ਰਿਹਾ, ਸ਼ਸਤਰਧਾਰੀ ਨਹੀਂ ਹੋ ਰਿਹਾ। ਜੋ ਮਹਾਰਾਜ ਨੇ ਸਾਨੂੰ ਕਿਹਾ ਸੀ ਤਿਆਰ ਬਰ ਤਿਆਰ ਰਹਿਣਾ, ਜਿਵੇਂ ਕਲਗੀਧਰ ਪਾਤਸ਼ਾਹ ਦੀਆਂ ਵੀ ਬੰਦੂਕਾਂ ਨੇ, ਮਾਈ ਭਾਗੋ ਦੀਆਂ ਵੀ ਬੰਦੂਕਾਂ ਨੇ, ਉਸ ਸਮੇਂ ਦੇ ਵਿੱਚ ਵੀ ਮਹਾਰਾਜ ਨੇ ਬੰਦੂਕਾਂ ਤੋਪਾਂ ਰੱਖੀਆਂ ਸੀ, ਹਰ ਤਰ੍ਹਾਂ ਦੇ ਸ਼ਸਤਰ ਰੱਖੇ ਸੀਗੇ। ਅਤੇ ਜਿੱਥੇ ਕਿਤੇ ਖੁੱਲ੍ਹ ਆ, ਜਿਵੇਂ ਇੰਡੀਆ 'ਚ ਵੀ ਲਾਇਸੈਂਸ ਬਣਦੇ ਆ ਜਾਂ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਤੁਸੀਂ ਸ਼ਸਤਰ ਵਿੱਦਿਆ ਸਿੱਖ ਵੀ ਸਕਦੇ ਹੋ, ਸ਼ਸਤਰਧਾਰੀ ਹੋ ਵੀ ਸਕਦੇ ਹੋ ਲਾਇਸੈਂਸ ਲੈ ਕੇ, ਉੱਥੇ ਵੀ ਆਪਣੇ ਬੰਦੇ ਮਤਲਬ ਕਿ ਸ਼ਸਤਰਧਾਰੀ ਹੋਣ ਤੋਂ ਗੁਰੇਜ਼ ਅਤੇ ਅਵੇਸਲੇ ਨੇ ਅਤੇ ਇਹੋ ਜਿਹੀਆਂ ਗੱਲਾਂ 'ਤੇ ਵਿਸ਼ਵਾਸ ਬੰਨ੍ਹੀ ਬੈਠੇ ਨੇ ਜਿਹੜੇ ਇੱਦਾਂ ਦੇ ਭਰਮ ਭੁਲੇਖੇ ਪਾ ਰਹੇ ਨੇ ਵੀ ਜੀ ਉਹ ਅਵਤਾਰ ਹੋਣਾ ਅਤੇ ਉਹਨੇ ਆ ਕੇ ਖਾਲਸਾ ਰਾਜ ਪੈਦਾ ਕਰਨਾ, ਜੋ ਕਿ ਸਰਾਸਰ ਗਲਤ ਹੈ, ਗਲਤ ਪ੍ਰਚਾਰ ਹੈ। ਅਤੇ ਮੈਂ ਦੁਬਾਰੇ ਫੇਰ ਦੱਸ ਦੇਵਾਂ, ਅੱਜ ਤੋਂ ਚਾਰ ਲੱਖ ਸਾਲ ਬਾਅਦ ਵਿਸ਼ਨੂੰ ਦਾ ਅਵਤਾਰ ਹੋਣਾ ਅਤੇ ਉਹਨੂੰ ਮਹਿੰਦੀ ਨੇ ਮਾਰਨਾ, ਅਤੇ ਮਹਿੰਦੀ ਦੀ ਜਿਹੜੀ ਕਈ ਉਹਨੂੰ ਰੋਗ ਲੱਗਣੇ ਆ, ਫਿਰ ਅਖੀਰ 'ਚ ਕੰਨ 'ਚ ਜਾ ਕੇ ਉਹਦੇ ਕੀੜਾ ਵੜਨਾ, ਜਿਹਦੇ ਕਰਕੇ ਉਹਦੀ ਮੌਤ ਹੋਣੀ ਹੈ, ਹਾਂਜੀ। ਅਤੇ ਉਹਨੇ ਆਪਣਾ ਧਰਮ ਚਲਾਉਣਾ ਅਤੇ ਆਪਣਾ ਨਾਮ ਜਪਾਉਣਾ, ਜਿਹਦੇ ਕਰਕੇ ਮਹਾਰਾਜ ਨੇ, ਅਕਾਲ ਪੁਰਖ ਨੇ ਖਫਾ ਹੋ ਕੇ ਮਹਿੰਦੀ ਪੈਦਾ ਕਰਨਾ ਉਹਨੂੰ ਮਾਰਨ ਵਾਸਤੇ।
ਇਹ ਸਾਰਾ ਕੁਝ ਦਸਵੇਂ ਪਾਤਸ਼ਾਹ ਨੇ ਲਿਖਿਆ ਹੋਇਆ। ਸੋ ਇਹ ਭੁਲੇਖੇ ਆਪਣੇ ਮਨਾਂ ਦੇ ਵਿੱਚੋਂ ਕੱਢ ਦਿਓ ਅਤੇ ਜਿਹਨੇ ਕਿਸੇ ਨੇ ਜੇ ਕੋਈ ਵੀਡੀਓ ਸ਼ੇਅਰ ਕਰਨੀ ਆ ਵੀ ਆਹ ਵੇਖੋ ਜੀ ਫਲਾਣੇ ਨੇ ਇੱਦਾਂ ਦੱਸਿਆ ਉਹਦੇ ਬਾਰੇ, ਫਲਾਣੇ ਨੇ ਇੱਦਾਂ, ਜਾਂ ਜੋ ਵੀ, ਬੜੀ ਸੋਚ ਸਮਝ ਕੇ ਕਰਿਓ, ਕਿਉਂਕਿ ਮੈਂ ਸਾਰਾ ਕੁਝ ਦਿਖਾ ਕੇ A to Z ਜਿੱਥੇ ਜਿੱਥੇ ਵੀ ਜ਼ਿਕਰ ਆਉਂਦਾ ਸਕਰੀਨ 'ਤੇ, ਅਤੇ ਮੈਂ ਉਹ ਸਾਰਾ ਜਲੂਸ ਕੱਢ ਦੇਣਾ ਆ। ਜਿਹੜਾ ਇਹ ਭਰਮ ਭੁਲੇਖਾ ਪੈਦਾ ਕਰ ਰਹੇ ਨਾ, ਸਾਰਿਆਂ ਦਾ ਜਲੂਸ ਮੈਂ ਕੱਢ ਦੇਣਾ। ਅਤੇ ਜੇ ਕਿਸੇ ਨੇ ਡਿਬੇਟ ਕਰਨੀ ਹੋਵੇ ਅਤੇ ਉਹਦੇ ਲਈ ਵੀ ਮੈਂ ਹਾਜ਼ਰ ਹਾਂ, ਜੇ ਕਿਸੇ ਨੇ ਕਰਨੀ ਹੋਈ। ਪਰ ਜੇ ਕਿਸੇ ਨੇ ਨਾ ਵੀ ਕਰਨੀ ਹੋਈ ਤਾਂ ਵੀਡੀਓ ਮੈਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਡਿਟੇਲ ਦੇ ਨਾਲ ਸ਼ੇਅਰ ਕਰਾਂਗਾ ਜੀ। ਧੰਨਵਾਦ ਜੀ। ਅਤੇ ਆਪਣੇ ਮਨਾਂ 'ਚੋਂ ਇਹ ਭੁਲੇਖਾ ਕੱਢ ਦਿਓ ਜਿਹੜਾ ਪਾ ਰਹੇ ਹੋ ਜਾਂ ਪਿਆ ਹੋਇਆ ਤੁਹਾਡੇ ਮਨਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।